ਕੀ ਕਹਿਣਾ ਚਾਹੁੰਦੇ ਹੋ, ਰਾਮ ਰਹੀਮ ਨੂੰ ਫਿਰ ਪੈਰੋਲ ਮਿਲ ਗਈ?
ਨਹੀਂ ਨਹੀਂ ਉਹਨਾਂ ਨੂੰ ਦੁਬਾਰਾ ਪੈਰੋਲ ਜਿਹੜੀ ਦਿੱਤੀ ਗਈ ਹੈ, ਇਹ ਬੜੀ ਦੁੱਖ ਦੀ ਗੱਲ ਹੈ ਔਰ ਬੀਜੇਪੀ ਉਹਨਾਂ ਨੂੰ ਬਾਰ-ਬਾਰ ਜਿਹੜੀ ਪੈਰੋਲ ਦੇ ਰਹੀ ਹੈ, ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹੈ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਔਰ ਬੀਜੇਪੀ ਜਿਹੜੀ ਹੈ, ਉਹ ਜਾਣ ਬੁੱਝ ਕੇ ਉਹਨੂੰ ਰਿਹਾ ਕਰਦੀ ਹੈ। ਮੈਂ ਬੀਜੇਪੀ ਦੀ ਇਸ ਘਟੀਆ ਚਾਲ ਦੀ ਜਿਹੜੀ ਨਿੰਦਾ ਕਰਦਾ ਔਰ ਮੈਂ ਉਹ ਸਮਝਦਾ ਕਿ ਸਾਡੇ ਸਿੱਖ ਜਜ਼ਬਾਤਾਂ ਦੇ ਨਾਲ ਉਹ ਬੀਜੇਪੀ ਖੇਡ ਰਹੀ ਹੈ ਔਰ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹੈ, ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਆ, ਉਹਨਾਂ ਦੀ ਮੈਨੂੰ ਸਮਝ ਨਹੀਂ ਲੱਗੀ ਵੀ ਉਹ ਕਿੱਥੇ ਹੈ। ਪਰ ਇਦਾਂ ਕਿਸੇ ਮੁਲਜ਼ਮ ਨੂੰ, ਕਤਲ ਦੇ ਮੁਲਜ਼ਮ ਨੂੰ, ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਬਾਰ-ਬਾਰ ਦੋ ਦੋ ਮਹੀਨਿਆਂ ਬਾਅਦ ਉਹਨੂੰ ਬਾਹਰ ਲਿਆਉਣਾ, ਇਹ ਸਾਰਾ Political ਡਰਾਮਾ। ਇਹਨਾਂ ਕੋਈ ਲਿਆਉਣ ਦੇ ਬਾਅਦ ਬਾਵਜੂਦ ਵੀ ਮੈਂ ਮੈਂ ਬੜੇ ਯਕੀਨ ਨਾਲ ਕਹਿਣਾ ਚਾਹੁੰਦਾ, ਕਿਉਂਕਿ ਹਰਿਆਣੇ 'ਚ ਸਾਡੀ ਪਾਰਟੀ ਵੀ ਇਲੈਕਸ਼ਨ ਲੜ ਰਹੀ ਹੈ, ਬੀਜੇਪੀ ਹਰਿਆਣੇ 'ਚ ਬਹੁਤ ਬੁਰੀ ਤਰ੍ਹਾਂ ਹਾਰੂਗੀ। ਉਹ ਜਿੰਨੀ ਵਾਰ ਮਰਜ਼ੀ ਰਾਮ ਰਹੀਮ ਨੂੰ ਬਾਹਰ ਲੈ ਆਉਣ, ਬੀਜੇਪੀ ਜਿੱਤਦੀ ਨਹੀਂ, ਲੱਕ ਤੋੜ ਵੀ ਉਹਨੂੰ ਹਾਰ ਹੋਣੀ ਹੈ। ਸੋ ਮੈਂ ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਜਿਹੜੀਆਂ ਰਾਮ ਰਹੀਮ ਵਾਲੀਆਂ ਚਾਲਾਂ ਚੱਲਣ ਦੇ ਬੀਜੇਪੀ ਵਾਲੇ, ਇਹਨਾਂ ਚਾਲਾਂ 'ਚ ਨਹੀਂ ਫਸਣਾ। ਬੀਜੇਪੀ ਦਾ ਜਿਹੜਾ ਹਰਿਆਣੇ 'ਚੋਂ ਬਾਈਕਾਟ ਕਰਨਾ ਔਰ ਬੀਜੇਪੀ ਦਾ ਜਿਹੜਾ ਪੱਤਾ ਸਾਫ਼ ਕਰਨਾ।
ਕੀ ਕਹਿਣਾ ਚਾਹੁੰਦੇ ਹੋ, ਰਾਮ ਰਹੀਮ ਨੂੰ ਫਿਰ ਪੈਰੋਲ ਮਿਲ ਗਈ?
ਨਹੀਂ ਨਹੀਂ ਉਹਨਾਂ ਨੂੰ ਦੁਬਾਰਾ ਪੈਰੋਲ ਜਿਹੜੀ ਦਿੱਤੀ ਗਈ ਹੈ, ਇਹ ਬੜੀ ਦੁੱਖ ਦੀ ਗੱਲ ਹੈ ਔਰ ਬੀਜੇਪੀ ਉਹਨਾਂ ਨੂੰ ਬਾਰ-ਬਾਰ ਜਿਹੜੀ ਪੈਰੋਲ ਦੇ ਰਹੀ ਹੈ, ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹੈ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਔਰ ਬੀਜੇਪੀ ਜਿਹੜੀ ਹੈ, ਉਹ ਜਾਣ ਬੁੱਝ ਕੇ ਉਹਨੂੰ ਰਿਹਾ ਕਰਦੀ ਹੈ। ਮੈਂ ਬੀਜੇਪੀ ਦੀ ਇਸ ਘਟੀਆ ਚਾਲ ਦੀ ਜਿਹੜੀ ਨਿੰਦਾ ਕਰਦਾ ਔਰ ਮੈਂ ਉਹ ਸਮਝਦਾ ਕਿ ਸਾਡੇ ਸਿੱਖ ਜਜ਼ਬਾਤਾਂ ਦੇ ਨਾਲ ਉਹ ਬੀਜੇਪੀ ਖੇਡ ਰਹੀ ਹੈ ਔਰ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹੈ, ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਆ, ਉਹਨਾਂ ਦੀ ਮੈਨੂੰ ਸਮਝ ਨਹੀਂ ਲੱਗੀ ਵੀ ਉਹ ਕਿੱਥੇ ਹੈ। ਪਰ ਇਦਾਂ ਕਿਸੇ ਮੁਲਜ਼ਮ ਨੂੰ, ਕਤਲ ਦੇ ਮੁਲਜ਼ਮ ਨੂੰ, ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਬਾਰ-ਬਾਰ ਦੋ ਦੋ ਮਹੀਨਿਆਂ ਬਾਅਦ ਉਹਨੂੰ ਬਾਹਰ ਲਿਆਉਣਾ, ਇਹ ਸਾਰਾ Political ਡਰਾਮਾ। ਇਹਨਾਂ ਕੋਈ ਲਿਆਉਣ ਦੇ ਬਾਅਦ ਬਾਵਜੂਦ ਵੀ ਮੈਂ ਮੈਂ ਬੜੇ ਯਕੀਨ ਨਾਲ ਕਹਿਣਾ ਚਾਹੁੰਦਾ, ਕਿਉਂਕਿ ਹਰਿਆਣੇ 'ਚ ਸਾਡੀ ਪਾਰਟੀ ਵੀ ਇਲੈਕਸ਼ਨ ਲੜ ਰਹੀ ਹੈ, ਬੀਜੇਪੀ ਹਰਿਆਣੇ 'ਚ ਬਹੁਤ ਬੁਰੀ ਤਰ੍ਹਾਂ ਹਾਰੂਗੀ। ਉਹ ਜਿੰਨੀ ਵਾਰ ਮਰਜ਼ੀ ਰਾਮ ਰਹੀਮ ਨੂੰ ਬਾਹਰ ਲੈ ਆਉਣ, ਬੀਜੇਪੀ ਜਿੱਤਦੀ ਨਹੀਂ, ਲੱਕ ਤੋੜ ਵੀ ਉਹਨੂੰ ਹਾਰ ਹੋਣੀ ਹੈ। ਸੋ ਮੈਂ ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਜਿਹੜੀਆਂ ਰਾਮ ਰਹੀਮ ਵਾਲੀਆਂ ਚਾਲਾਂ ਚੱਲਣ ਦੇ ਬੀਜੇਪੀ ਵਾਲੇ, ਇਹਨਾਂ ਚਾਲਾਂ 'ਚ ਨਹੀਂ ਫਸਣਾ। ਬੀਜੇਪੀ ਦਾ ਜਿਹੜਾ ਹਰਿਆਣੇ 'ਚੋਂ ਬਾਈਕਾਟ ਕਰਨਾ ਔਰ ਬੀਜੇਪੀ ਦਾ ਜਿਹੜਾ ਪੱਤਾ ਸਾਫ਼ ਕਰਨਾ।